ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਇਸ ਟਾਈਮ ਆਪਾਂ ਚਰਚਿਤ ਖਬਰ ਤੋਂ, ਅਕਾਲੀ ਦਲ ਦੀ ਸਿਆਸਤ ਤੋਂ। ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਹੋ ਗਿਆ, ਪਰ ਇਸ ਅਸਤੀਫੇ ਨੂੰ ਵੀ ਤੈਅ ਨੌਟੰਕੀ ਕਿਉਂ ਕਿਹਾ ਜਾ ਰਿਹਾ ਜੀ?
ਬਿਲਕੁਲ ਜੀ, ਅੱਜ ਆਪਾਂ ਪਹਿਲਾਂ ਹੀ ਗੱਲ ਕਰ ਰਹੇ ਸੀਗੇ ਲੰਘੇ ਕੱਲ੍ਹ ਕਿ 10 ਤਰੀਕ ਅਹਿਮ ਰਹਿਣ ਵਾਲੀ ਹੈ ਪੰਜਾਬ ਦੇ ਵਿੱਚ।
ਜੀ।
ਇੱਕ ਪਾਸੇ ਪੰਥਕ ਮਸਲਾ, ਦੂਸਰੇ ਪਾਸੇ ਐਸਕੇਐਮ ਵਾਲਾ ਮਸਲਾ, ਸੋ ਸਭ ਦੀਆਂ ਨਜ਼ਰਾਂ ਸੀਗੀਆਂ। ਆਖਰ ਅੱਜ ਵਰਕਿੰਗ ਕਮੇਟੀ ਦੀ ਬੈਠਕ ਹੋਈ ਗਈ।
ਹੂੰ ਹੂੰ
ਪਹਿਲਾਂ ਤਾਂ ਵਰਕਿੰਗ ਕਮੇਟੀ ਦੀ ਬੈਠਕ ਟਾਲਣ ਲਈ ਲੰਬੀ ਜਦੋਜਹਿਦ ਹੋਈ, ਕਿਉਂਕਿ ਬੈਠਕ ਟਾਲਣ ਪਿੱਛੇ ਮਕਸਦ ਸੀਗਾ ਕਿ ਸੁਖਬੀਰ ਬਾਦਲ ਦਾ ਅਸਤੀਫਾ ਟਾਲਿਆ ਜਾਵੇ।
ਹੂੰ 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 ਹੂੰ
ਸੁਖਬੀਰ ਸਿੰਘ ਬਾਦਲ ਨੇ ਅੱਜ ਤੋਂ ਲਗਭਗ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਸੀ 16 ਨਵੰਬਰ ਨੂੰ,
ਹੂੰ
ਤੇ ਅਸਤੀਫੇ ਨੂੰ ਪ੍ਰਵਾਨ ਹੁੰਦਿਆਂ ਹੁੰਦਿਆਂ 2 ਮਹੀਨੇ ਲੱਗੇ।
ਜੀ।
ਕਦੇ ਸਿੰਘ ਸਾਹਿਬਾਨ ਕੋਲ ਬਹਾਨਾ ਲਾਇਆ ਕਿ ਅਸੀਂ ਸੇਵਾ ਕਰ ਰਹੇ ਹਾਂ ਜੀ, ਕਦੇ ਬਹਾਨਾ ਲਾਇਆ ਜੀ ਹੁਣ ਪੰਦਰਵਾੜਾ ਆ ਗਿਆ ਜੀ, ਕਦੇ ਲਾਇਆ ਜੀ ਨਵੇਂ ਸਾਲ 'ਚ ਕਰਾਂਗੇ ਜੀ। ਸੋ ਇਹ ਸਾਰੀ ਪ੍ਰਕਿਰਿਆ ਨੂੰ ਕਰਦੇ ਅੱਜ ਉਹ ਦਿਨ ਜਦੋਂ ਚੜ੍ਹਿਆ ਤੇ ਉਸ ਦੇ ਵਿੱਚ ਵੀ ਸੁਖਬੀਰ ਬਾਦਲ ਦਾ ਅਸਤੀਫਾ ਜ਼ਰੂਰ ਆਇਆ, ਪਰ ਕੀ ਇਹ ਪ੍ਰਵਾਨ ਹੋ ਗਿਆ?
ਹੂੰ ਹੂੰ ਹੂੰ
ਕੀ ਇਸ ਨੂੰ ਕਾਗਜ਼ੀ ਪੱਤਰੀ ਉਹ ਪ੍ਰਵਾਨ ਮੰਨੀਏ?
ਹੂੰ
ਕੀ ਹੁਣ ਪ੍ਰਧਾਨਗੀ ਸੁਖਬੀਰ ਬਾਦਲ ਨਹੀਂ ਕਰਨਗੇ? ਕੀ ਪਾਰਟੀ ਨੂੰ ਪ੍ਰਧਾਨ ਉਹ ਨਹੀਂ ਕਰਨਗੇ?
ਹੂੰ ਹੂੰ ਜੀ।
ਕੀ ਅੱਜ ਜੋ ਕੁਛ ਅੰਦਰ ਹੋਇਆ ਸੁਖਬੀਰ ਬਾਦਲ ਦੇ ਕਹਿਣ ਅਨੁਸਾਰ ਹੋਇਆ? ਪ੍ਰਵੀਨ ਜੀ, 3 ਵਜੇ ਤੈਅ ਸੀ ਸਮਾਂ ਬੈਠਕ ਦਾ, ਜਿਹੜੀ ਜਾ ਕੇ 3:45 4 ਵਜੇ ਦੇ ਕਰੀਬ ਜਾ ਕੇ ਸ਼ੁਰੂ ਹੋਈ, ਕਿਉਂਕਿ ਸੁਖਬੀਰ ਬਾਦਲ ਲੇਟ ਹੋ ਗਏ।
ਜੀ। ਠੀਕ ਹੈ ਜੀ।
ਬੈਠਕ ਵਰਕਿੰਗ ਕਮੇਟੀ ਦੀ ਜਿਹੜੀ ਹੁਣ ਕਾਰਜਕਾਰਨੀ ਦੇ ਪ੍ਰਧਾਨ ਲਾਏ ਹੋਏ ਨੇ, ਕਾਰਜਕਾਰੀ ਪ੍ਰਧਾਨ ਲਾਏ ਹੋਏ ਨੇ ਬਲਵਿੰਦਰ ਸਿੰਘ ਭੁੰਦੜ, ਉਹਨਾਂ ਦੀ ਅਗਵਾਈ ਹੇਠ ਹੋਈ।
ਹੂੰ ਹੂੰ
ਔਰ ਪਰ ਬੈਠਕ ਦੇ ਵਿੱਚ ਕੁਝ ਵੀ ਗੱਲ ਨਹੀਂ ਸ਼ੁਰੂ ਹੋ ਸਕੀ, ਕਿਉਂਕਿ ਸੁਖਬੀਰ ਬਾਦਲ ਨੇ ਕਿਹਾ ਵਾ ਸੀਗਾ ਕਿ ਮੈਂ ਆਉਣਾ ਹੈ ਤੇ ਮੈਂ ਆ ਕੇ ਤੁਹਾਨੂੰ ਬੇਨਤੀ ਕਰੂੰਗਾ, ਫਿਰ ਮੇਰਾ ਅਸਤੀਫਾ ਪ੍ਰਵਾਨ ਕਰਿਓ।
ਠੀਕ ਹੈ ਜੀ।
ਵੈਸੇ ਕੁਝ ਲੀਡਰ ਬਾਹਰ ਮੀਡੀਆ 'ਚ ਜਾਣ ਲੱਗਿਆਂ ਹੀ ਗੱਲ ਕਰ ਗਏ ਸੀਗੇ ਕਿ ਕੋਈ ਗੱਲ ਨਹੀਂ, ਜੇ ਅੱਜ ਪ੍ਰਵਾਨ ਹੋ ਜੂ ਫਿਰ ਕੀ ਹੋ ਗਿਆ, ਅਸੀਂ ਫੇਰ ਬਣਾ ਲਾਂਗੇ ਸੁਖਬੀਰ ਨੂੰ ਪ੍ਰਧਾਨ।
ਹੂੰ
ਮਤਲਬ ਤੁਸੀਂ ਸਿਧਾਂਤਕ ਤੌਰ ਤੇ ਵੀ ਨਹੀਂ ਇਹ ਗੱਲ ਕਹਿ ਰਹੇ ਕਿ ਕੋਈ ਗੱਲ ਨਹੀਂ ਜੀ ਸਾਡੀ ਮੈਂਬਰਸ਼ਿਪ ਹੋਊਗੀ ਜੀ, ਫਿਰ ਉਹ ਮੈਂਬਰਸ਼ਿਪ ਦੇਖੂਗੀ ਜੀ ਕਿਹਨੂੰ ਬਣਾਉਣਾ ਕਿਹਨੂੰ ਨਹੀਂ, ਜਿਹੜਾ ਬਣੂਗਾ ਜੀ ਤੁਹਾਡੇ ਸਾਹਮਣੇ ਆ ਜਾਊ।
ਹੂੰ
ਤੁਸੀਂ ਸਿੱਧਾ ਹੀ ਕਹਿ ਰਹੇ ਹੋ ਕਿ ਅਸੀਂ ਤਾਂ ਸੁਖਬੀਰ, ਤੇ ਕਈਆਂ ਨੇ ਅੰਦਰ ਵੀ ਕਿਹਾ ਕਿ ਸਾਡਾ ਪ੍ਰਧਾਨ ਤਾਂ ਸੁਖਬੀਰ ਹੈ, ਅਸੀਂ ਸੁਖਬੀਰ ਦੇ ਨਾਲ ਹੈ।
ਹਾਂਜੀ ਹਾਂਜੀ, ਇਹ ਤਾਂ ਪਹਿਲਾਂ ਵੀ। ਹੂੰ
ਤੇ ਅੰਦਰ ਅੱਜ ਚੰਗੀ ਤਕਰਾਰ ਬਹਿਸ ਹੋਈ।
ਹੂੰ ਹੂੰ
ਕੁਝ ਧਿਰਾਂ ਸੁਖਬੀਰ ਬਾਦਲ ਦਾ ਅਸਤੀਫਾ ਅਜੇ ਵੀ ਪ੍ਰਵਾਨ ਨਹੀਂ ਕਰਨਾ ਚਾਹੁੰਦੀਆਂ ਸੀ, ਕੁਝ ਧਿਰਾਂ ਇਸ ਗੱਲ ਤੇ ਵੀ ਆਈਆਂ ਕਿ ਆਪਾਂ ਨੂੰ ਹੂਬਹੂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੰਨਣੀ ਚਾਹੀਦੀ ਹੈ।
ਠੀਕ ਹੈ ਜੀ। ਹੂੰ ਹੂੰ
ਕੁਝ ਧਿਰਾਂ ਨੇ ਇਹ ਵੀ ਕਿਹਾ ਕਿ ਘੱਟੋ ਘੱਟ ਇੰਨਾ ਕੁ ਤਾਂ ਲੱਗੇ ਕਿ ਅਸੀਂ ਮੰਨ ਲਈ,
ਹੂੰ
ਸੋ ਕਿਸੇ ਗੱਲ ਤੇ ਤਾਂ ਆਪਾਂ ਖੜੀਏ। ਤੋ ਇਸ ਸਾਰੀਆਂ ਗੱਲਾਂ ਦੇ ਵਿੱਚ ਅੰਦਰ ਤਕਰਾਰ ਬਹਿਸ ਵੀ ਹੁੰਦੀ ਰਹੀ, ਪਰ ਉਹਦੇ ਬਾਵਜੂਦ ਵੀ ਇਹ ਫਿਰ ਸੁਖਬੀਰ ਬਾਦਲ ਦੇ ਕਹਿਣ ਤੇ ਅਸਤੀਫਾ ਪ੍ਰਵਾਨ ਹੋ ਗਿਆ।
ਹੂੰ ਹੂੰ ਠੀਕ ਹੈ ਜੀ।
ਹੁਣ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ ਤੈਅ ਨੌਟੰਕੀ, ਉਹ ਦੋ ਤਿੰਨ ਪੜਾਵਾਂ ਤੋਂ ਸਮਝਿਓ।
ਹੂੰ ਹੂੰ ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੈ ਕਿ 2 ਤਰੀਕ ਨੂੰ ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਪੜ੍ਹੇ ਗਏ, ਹੁਕਮਨਾਮੇ ਪੜ੍ਹੇ ਗਏ,
ਹੂੰ ਹੂੰ
ਜੇਕਰ ਕੋਈ ਚਾਹਵੇ ਤਾਂ ਉਹ ਜਥੇਦਾਰ ਸਾਹਿਬ ਦੇ ਉਹ ਬੋਲ ਕੱਢ ਕੇ ਸੁਣ ਸਕਦਾ ਹੈ, ਜਿੰਨਾ ਕੁ ਮੇਰੇ ਧਿਆਨ ਦੇ ਵਿੱਚ ਹੈ।
ਹੂੰ ਹੂੰ।
ਉਦਣ ਕਿਹਾ ਗਿਆ ਸੀਗਾ ਕਿ ਦਿੱਤੇ ਹੋਏ ਅਸਤੀਫੇ ਪ੍ਰਵਾਨ ਕੀਤੇ ਜਾਣ ਔਰ ਪ੍ਰਵਾਨ ਕੀਤੇ ਅਸਤੀਫਿਆਂ ਦੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ 3 ਦਿਨਾਂ 'ਚ ਸੂਚਿਤ ਕੀਤਾ ਜਾਵੇ।
ਜੀ ਬਿਲਕੁਲ, ਬਿਲਕੁਲ।
ਉਹਨਾਂ ਨੇ ਅਸਤੀਫਿਆਂ ਦੀ ਗੱਲ ਕੀਤੀ ਸੀ, ਅਸਤੀਫੇ ਦੀ ਨਹੀਂ ਕੀਤੀ ਸੀ।
ਹੂੰ, ਸਹੀ ਹੈ।
ਫਿਰ ਉਹ ਬਾਕੀ ਕਿੱਥੇ ਗਏ
ਹੂੰ, ਜੀ, ਜੀ।
ਜਿਹੜੇ ਉਦਣ ਚੱਲਦੀ ਕਮੇਟੀ ਦੀ ਬੈਠਕ ਦੇ ਅੰਦਰ ਵੜ ਕੇ ਨਾਅਰੇ ਮਾਰ ਰਹੇ ਸੀ ਕਿ ਚੱਕੋ ਸਾਡੇ ਵੀ ਅਸਤੀਫੇ ਜੇ ਸੁਖਬੀਰ ਦਾ ਪ੍ਰਵਾਨ ਕੀਤਾ।
ਹੂੰ।
ਜਿਹੜੇ ਕਹਿੰਦੇ ਸੀ ਉਹਦਾ ਕਿਉਂ ਭਾਈ ਅਸੀਂ ਵੀ ਦੇਤੇ, ਸਾਰੀ ਵਰਕਿੰਗ ਕਮੇਟੀ ਕਹਿ ਰਹੀ ਸੀ ਕਿ ਸਾਡੇ ਵੀ ਅਸਤੀਫੇ ਨੇ, ਉਹ ਅਸਤੀਫੇ ਕਿੱਥੇ ਗਏ?
ਹੂੰ, ਹੂੰ, ਹੂੰ।
ਹੁਣ ਕਹਿੰਦੇ ਨਹੀਂ ਜੀ, ਪ੍ਰੈਸ ਕਾਨਫਰੰਸ ਦਲਜੀਤ ਸਿੰਘ ਚੀਮਾ ਜੀ ਕਹਿੰਦੇ ਨਹੀਂ ਜੀ ਉਹ ਤਾਂ ਮੂੰਹ ਜ਼ਬਾਨੀ ਦਿੱਤੇ ਸੀ, ਉਹ ਕੋਈ ਗੱਲ ਨਹੀਂ ਗਈ, ਸੁਖਬੀਰ ਦਾ ਅਸਤੀਫਾ ਆਇਆ ਸੀ ਉਹ ਪ੍ਰਵਾਨ ਕਰ ਲਿਆ।
ਹੂੰ। ਠੀਕ ਹੈ।
ਇਹਦਾ ਮਤਲਬ ਤੈਅ ਸੀ ਸਾਰਾ ਕੁਝ।
ਹੂੰ।
ਫਿਰ ਉਹ ਉਸ ਤੋਂ ਗਾਂਹ ਵਧੀਏ,
ਜੀ।
ਬੈਠਕ ਦੇ ਵਿੱਚ ਕੁਝ ਨਾਮ ਪੜ੍ਹ ਕੇ ਸੁਣਾਏ ਗਏ
ਹੂੰ, ਹੂੰ।
ਕਿ ਜੀ ਅਗਲੀ ਜਿਹੜੀ ਅਸੀਂ ਹੁਣ ਭਰਤੀ ਪ੍ਰਕਿਰਿਆ ਸ਼ੁਰੂ ਕਰਨੀ ਹੈ ਅਕਾਲੀ ਦਲ ਦੀ, ਉਹਦੇ ਲਈ ਜਿਹੜੇ ਚੋਣ ਰਿਜ਼ਰਵਰ ਹੋਣਗੇ, ਸਾਡੇ ਨੁਮਾਇੰਦੇ ਹੋਣਗੇ, ਹੈ ਨਾ, ਉਹ ਗੁਲਜ਼ਾਰ ਸਿੰਘ ਰਾਣੀਕੇ ਹੋਣਗੇ, ਉਹਨਾਂ ਦੀ ਅਗਵਾਈ ਹੇਠ ਹੋਊਗੀ ਸਾਰੀ ਨਵੀਂ ਭਰਤੀ, ਤੇ ਉਹਦੇ ਨਾਲ ਦਲਜੀਤ ਸਿੰਘ ਚੀਮਾ ਸਕੱਤਰ ਵਜੋਂ ਸੇਵਾ ਨਿਭਾਉਣਗੇ।
ਹੂੰ, ਹੂੰ। ਠੀਕ ਹੈ ਜੀ। ਹੂੰ, ਹੂੰ।
ਫਿਰ ਜੀ ਧਾਮੀ ਸਾਹਿਬ ਨੂੰ ਜੰਮੂ ਕਸ਼ਮੀਰ ਦੇਤਾ, ਕਿਰਪਾਲ ਸਿੰਘ ਬਡੂੰਗਰ ਹੋਰਾਂ ਨੂੰ ਮਾਲਵਾ ਦੇਤਾ, ਹੈ ਨਾ, ਮਨਪ੍ਰੀਤ ਇਆਲੀ ਨੂੰ ਰਾਜਸਥਾਨ ਦੀ ਜ਼ਿੰਮੇਵਾਰੀ ਦੇਤੀ, ਹੈ ਨਾ।
ਹੂੰ, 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 ਹੂੰ।
ਮਨਪ੍ਰੀਤ ਇਆਲੀ ਘਰੇ ਬੈਠਾ, ਉਹਨੂੰ ਪਤਾ ਵੀ ਨਹੀਂ ਗਾ ਕਿ ਮੈਨੂੰ ਇਹ ਜ਼ਿੰਮੇਵਾਰੀ ਮਿਲ ਗਈ,
ਹੂੰ, ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ।
ਹੈ ਨਾ। ਧਾਮੀ ਸਾਹਿਬ ਨੂੰ ਜ਼ਿੰਮੇਵਾਰੀ ਤਾਂ ਅਕਾਲ ਤਖਤ ਸਾਹਿਬ ਨੇ ਸਾਰੀ ਭਰਤੀ ਪ੍ਰਕਿਰਿਆ ਦੀ ਮੁਖੀ ਦੀ ਦਿੱਤੀ ਸੀ, ਤੁਸੀਂ ਉਹਨਾਂ ਨੂੰ ਇਕੱਲਿਆਂ ਨੂੰ ਜੰਮੂ ਕਸ਼ਮੀਰ ਨੂੰ ਤੋਰਤਾ।
ਹੂੰ, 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 ਹੂੰ। ਹੂੰ, ਸਹੀ ਜੀ।
ਤੇ ਉਸ ਕਮੇਟੀ ਦੇ ਵਿੱਚ ਕਿਰਪਾਲ ਸਿੰਘ ਬਡੂੰਗਰ ਹੋਰੀ ਅਹਿਮ ਧਿਰ ਸੀਗੇ, ਉਚੇਚਾ ਸ਼ਾਮਲ ਹੋਏ, ਉਹਨਾਂ ਦਾ ਨਾਮ ਬਾਅਦ ਚੋਂ।
ਹੂੰ, ਹੂੰ।
ਹੁਣ ਉਹਨਾਂ ਨੂੰ ਤੁਸੀਂ ਕਹਿੰਦੇ ਹੋ ਇਕੱਲੇ ਮਾਲਵੇ ਤੱਕ ਸੀਮਿਤ ਹੋ, ਵੈਸੇ ਤਾਂ ਉਹ ਬਜ਼ੁਰਗ ਨੇ, ਕਹਿੰਦੇ ਕਰਨ ਜੋਗੇ ਕੁਝ ਨਹੀਂ ਗੇ, ਪਰ ਉਹਨਾਂ ਦੀ ਅਗਵਾਈ 'ਚ ਕਰਾਂਗੇ।
ਹੂੰ। ਜੀ।
ਪ੍ਰਵੀਨ ਜੀ, 7 ਮੈਂਬਰੀ ਕਮੇਟੀ ਦੇ ਹਵਾਲੇ ਨਾਲ ਆਪਾਂ ਲਗਾਤਾਰ ਇਸ ਪ੍ਰੋਗਰਾਮ 'ਚ ਗੱਲ ਕਰਦੇ ਆਏ ਹਾਂ ਕਿ ਅਕਾਲੀ ਦਲ ਨੇ ਉਹਦਾ ਭੋਗ ਪਾਤਾ, ਤੇ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਇਹਨਾਂ ਨੇ ਮੋਹਰ ਲਾਈ ਕਿ ਜਥੇਦਾਰ ਸਾਹਿਬ ਮੰਨ ਗਏ ਨੇ, ਇਹਨਾਂ ਨੇ ਕਿਹਾ ਕਿ ਉਹ ਸਹਿਮਤ ਨੇ, ਬੇਫਿਕਰ ਹੋ ਜਾਓ।
ਹੂੰ। ਜੀ। ਹੂੰ, ਹੂੰ।
ਕੁਝ ਧਿਰਾਂ ਨੇ ਕਿਹਾ ਕਿ ਦੇਖਿਓ ਕਿਤੇ ਜਿਵੇਂ ਦਸਮ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਆ ਕੇ ਉਹਨਾਂ ਨੇ ਫੇਰ ਕਹਿਤਾ ਸੀਗਾ, ਤੁਸੀਂ ਤਾਂ ਪਹਿਲਾਂ ਵੀ ਕਹਿੰਦੇ ਸੀ ਕਿ ਸਾਨੂੰ ਸਮਾਂ ਮਿਲ ਗਿਆ, ਛੂਟ ਮਿਲ ਗਈ, ਆ ਮਿਲ ਗਈ। ਉਹਨਾਂ ਨੇ ਕਿਹਾ ਕਿ ਨਾ, ਸਾਰੇ 2 ਤਰੀਕ ਵਾਲੇ ਫੈਸਲੇ ਮੰਨਣੇ ਪੈਣੇ, ਜੇ ਫੇਰ ਕਹਿਤਾ ਫੇਰ ਕੀ ਕਰੋਗੇ,
ਹੂੰ, ਹੂੰ। ਫੇਰ ਕੀ ਕਰੋਗੇ? ਬਿਲਕੁਲ ਸਹੀ ਹੈ ਜੀ।
ਹੈ ਨਾ। ਉਹ ਕਹਿੰਦੇ ਨਹੀਂ ਨਹੀਂ, ਆਪਣੀ ਗੱਲ ਹੋ ਗਈ, ਹੁਣ ਉਹ ਸੈੱਟ ਆ ਸਾਰਾ ਕੁਛ, ਤੁਸੀਂ ਬੇਫਿਕਰ ਹੋ ਜਾਓ, ਠੀਕ ਹੈ ਨਾ।
ਹੂੰ। ਹੂੰ। ਹੂੰ।
ਇਸ ਲਈ 7 ਮੈਂਬਰੀ ਕਮੇਟੀ ਇੱਕ ਤਰ੍ਹਾਂ ਨਾਲ ਖਾਰਜ।
ਠੀਕ ਹੈ।
7 ਮੈਂਬਰੀ ਚੋਂ ਇੱਕ ਮੈਂਬਰ ਉਹ ਆ ਜਿਹੜਾ ਮੁਲਾਜ਼ਮ ਹੈ, ਇਸ ਲਈ ਉਹ ਬੀਬੀ ਨੂੰ ਬਾਹਰ ਰੱਖੀ ਹੈ, ਤਾਂ 6 ਮੈਂਬਰ ਬਚੇ।
ਹੂੰ, ਹੂੰ।
6 ਚੋਂ ਵਡਾਲਾ ਹੋਰਾਂ ਨੂੰ ਉਹਨਾਂ ਨੇ ਬਾਹਰ ਕਰਤਾ, ਤੇ ਜਿਹੜੇ 5 ਬਚੇ ਉਹਨਾਂ ਪੰਜਾਂ ਨੂੰ ਐਡਜਸਟ ਕਰਤਾ, ਜਿਵੇਂ ਧਾਮੀ ਹੋਰਾਂ ਨੂੰ, ਬਡੂੰਗਰ ਹੋਰਾਂ ਨੂੰ ਤੇ ਹੋਰਨਾਂ ਨੂੰ, ਕਿ ਕਿਸੇ ਨੂੰ ਇੱਥੇ ਭੇਜਤਾ, ਕਿਸੇ ਨੂੰ ਉੱਥੇ ਭੇਜਤਾ।
ਹੂੰ, ਹੂੰ। ਹੂੰ।
ਸੋ ਇਹਦਾ ਮਤਲਬ ਤੁਸੀਂ ਖਾਨਾ ਪੂਰਤੀ ਕਰ ਰਹੇ ਹੋ, ਤੁਸੀਂ ਉਸ ਕਮੇਟੀ ਦਾ ਹੋਂਦ ਖਤਮ ਕਰਤੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਕਹੀ ਗਈ ਸੀ।
ਹੂੰ।
ਔਰ ਇਹ ਵੀ ਕਿਹਾ ਸੀ ਉਹਨਾਂ ਨੇ ਕਿ ਭਾਈ ਇਹ 6 ਮਹੀਨੇ ਭਰਤੀ ਪ੍ਰਕਿਰਿਆ ਚੱਲੂਗੀ, ਉਹ ਤੋਂ ਬਾਅਦ ਥੱਲੇ ਤੋਂ ਫਿਰ ਅਹੁਦੇਦਾਰੀਆਂ ਹੁੰਦਿਆਂ ਹੁੰਦਿਆਂ ਪ੍ਰਧਾਨਗੀ ਤੱਕ ਚੁਣੋ।
ਜੀ। ਹੂੰ, ਹੂੰ।
ਪਰ ਇਹ ਕਹਿੰਦੇ ਜੀ ਅਸੀਂ ਤਾਂ 1 ਮਹੀਨੇ 'ਚ ਭਰਤੀ ਕਰਨੀ ਹੈ, 20 ਜਨਵਰੀ ਤੋਂ ਭਰਤੀ ਸ਼ੁਰੂ ਕਰਨੀ ਆ, 20 ਫਰਵਰੀ ਨੂੰ ਭਰਤੀ ਨਿਬੜ ਜਾਣੀ ਹੈ ਸਾਡੀ, 1 ਮਹੀਨੇ 'ਚ ਅਸੀਂ 25 ਲੱਖ ਦੀ ਭਰਤੀ ਕਰਨੀ ਹੈ।
ਠੀਕ ਹੈ। ਹੂੰ।
ਇਹ ਮਜ਼ਾਕ ਹੈ।
ਹੂੰ, ਸਹੀ ਹੈ ਜੀ।
ਇਹਦਾ ਮਤਲਬ ਤੁਸੀਂ ਦਿਲਜੀਤ ਦੋਸਾਂਝ ਵਾਲੀਆਂ ਟਿਕਟਾਂ ਆਨਲਾਈਨ ਵੇਚਣੀਆਂ ਕਿ ਸਕਿੰਟਾਂ 'ਚ ਵਿਕ ਗਈਆਂ?
ਹੂੰ।
ਇਹਦਾ ਤੁਸੀਂ ਆਪਣੇ ਅਹੁਦੇਦਾਰਾਂ ਨੂੰ, ਆਪਣੇ ਮੈਂਬਰਾਂ ਨੂੰ ਕਹਿਣਾ ਕਿ ਚੱਕ ਵੀ 1 ਲੱਖ ਦੀ ਕਾਪੀ ਦੇ ਦੇ, 1 ਲੱਖ ਹੋ ਗਈ ਭਰਤੀ, ਚਲੋ ਲਿਆਓ ਜੀ 1 ਲੱਖ ਮੈਂਬਰਾਂ ਦੀ ਭਰਤੀ ਥੋਤੋਂ ਆਪੇ ਵੰਡੀ ਜਾਇਓ, ਬਾਅਦ ਚੋਂ ਪਰਚੀਆਂ ਸਾਨੂੰ ਦੇ ਜਾਓ।
ਜੀ। ਹੂੰ, ਹੂੰ, ਹੂੰ। ਹੂੰ।
ਕਿੱਥੇ ਗਿਆ ਜਥੇਦਾਰ ਸਾਹਿਬ ਦਾ ਉਹ ਕਿਹਾ ਹੋਇਆ ਫਰਮਾਨ ਕਿ ਹਾਂ ਬਾਕਸ ਨਹੀਂ ਹੋਣੀ ਚਾਹੀਦੀ, ਕੋਈ ਆਧਾਰ ਕਾਰਡ, ਕੋਈ ਪਹਿਚਾਣ ਪੱਤਰ ਕੋਈ ਨਾਲ ਲੈ ਕੇ ਦਸਤਾਵੇਜ਼ੀ ਹੋਣੀ ਚਾਹੀਦੀ ਹੈ।
ਹੂੰ, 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 ਹੂੰ।
25 ਲੱਖ ਮੈਂਬਰਾਂ ਦੀ ਭਰਤੀ 1 ਮਹੀਨੇ 'ਚ ਕਰਕੇ 8 ਦਿਨਾਂ 'ਚ ਤੁਸੀਂ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਵਰਕਿੰਗ ਕਮੇਟੀ ਚੁਣ ਕੇ ਪ੍ਰਧਾਨ ਚੁਣੋਗੇ।
ਹੂੰ, ਹੂੰ।
1 ਮਾਰਚ ਤਰੀਕ ਐਲਾਨਤੀ ਅੱਜ ਕਿ 1 ਮਾਰਚ ਨੂੰ ਨਵਾਂ ਪ੍ਰਧਾਨ ਚੁਣ ਲਿਆ ਜਾਊਗਾ।
ਹੂੰ। ਹੂੰ, ਹੂੰ।
ਸੋ ਇਹ ਅੰਦਰ ਜੋ ਇਬਾਰਤ ਪੜ੍ਹੀ ਗਈ, ਇਹ ਪਹਿਲਾਂ ਤਿਆਰ ਹੋ ਕੇ ਲਿਆਂਦੀ ਗਈ ਸੀ, ਅੰਦਰ ਪੜ੍ਹ ਕੇ ਸੁਣਾਤੀ ਕਿ ਆਹ ਬੰਦੇ ਵੰਡ ਤੇ ਆਹ ਕੁਛ ਕਰਤਾ, ਉਹ ਇਬਾਰਤ ਤੁਸੀਂ ਜਦੇ ਪ੍ਰੈਸ ਕਾਨਫਰੰਸ ਸੁਣਾਤੀ।
ਜੀ। ਬਿਲਕੁਲ, ਬਿਲਕੁਲ। ਹੂੰ। ਹੂੰ, ਹੂੰ।
ਇਹਦਾ ਮਤਲਬ ਇਹ ਸਾਰਾ ਸਕ੍ਰਿਪਟਡ ਡਰਾਮਾ ਸੀ।
ਜੀ।
ਤੇ ਅੱਜ ਹੁਣ ਫੇਰ ਇੱਕ ਵਾਰ ਗੇਂਦ ਜਥੇਦਾਰ ਸਾਹਿਬਾਨ ਕੰਨੀ ਤੁਰ ਗਈ ਆ ਕਿ ਹੁਣ ਇਸ ਦੇ ਉੱਤੇ ਚੁੱਪ ਧਾਰ ਕੇ ਰੱਖਦੇ ਨੇ ਜਾਂ ਫਿਰ ਬਾਹਰ ਆ ਕੇ ਕਹਿੰਦੇ ਨੇ ਕਿ ਨਹੀਂ ਭਾਈ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਅਜੇ ਪੂਰੇ ਨਹੀਂ ਮੰਨੇ ਗਏ, ਉਹਨਾਂ ਨੂੰ ਪੂਰਿਆਂ ਨੂੰ ਪ੍ਰਵਾਨ ਕਰੋ, ਜਾਂ ਹੁਣ ਉਹ ਇਹ ਜਿਹੜੀ ਸਹਿਮਤੀ ਦੀ ਦਮ ਅੰਦਰ ਭਰਿਆ ਗਿਆ ਕੁਝ ਲੀਡਰਾਂ ਵੱਲੋਂ, ਕਿਉਂਕਿ ਕੱਲ ਜਿਹੜਾ ਵਫਦ ਜਾ ਕੇ ਆਇਆ ਉਹਨੇ ਆ ਕੇ ਦਮ ਭਰਨਾ ਕਿ ਗੱਲ ਹੋ ਗਈ ਸਾਡੀ।
ਠੀਕ ਹੈ। ਹੂੰ। ਹੂੰ, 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 ਹੂੰ। ਹੂੰ। ਹਾਂਜੀ, ਹਾਂਜੀ।
ਸੋ ਕੀ ਹੁਣ ਉਸ ਮਾਮਲੇ ਤੋਂ ਚੁੱਪ ਰਹਿੰਦੇ ਨੇ?
ਹੂੰ।
ਕੀ ਇਕੱਲੇ ਜਥੇਦਾਰ ਗਿਆਨੀ ਰਘਬੀਰ ਸਿੰਘ ਚੁੱਪ ਰਹਿੰਦੇ ਨੇ ਜਾਂ ਸਾਰੇ ਜਥੇਦਾਰ ਚੁੱਪ ਰਹਿੰਦੇ ਨੇ? ਸੋ ਇਹ ਸਾਰਿਆਂ ਦੇ ਉੱਤੇ ਹੁਣ ਨਜ਼ਰਸਾਨੀ ਰਹੇਗੀ ਕਿ ਕੀ ਹੁੰਦਾ।
ਜੀ।
ਫਿਲਹਾਲ ਅੱਜ ਸਕ੍ਰਿਪਟਡ ਡਰਾਮਾ ਸੀ ਤੇ ਉਹ ਸਕ੍ਰਿਪਟਡ ਡਰਾਮੇ ਦੇ ਤਹਿਤ ਸੁਖਬੀਰ ਬਾਦਲ ਅਸਤੀਫਾ ਦੇ ਕੇ ਆਪਣੀ ਟੀਮ ਦਾ ਧੰਨਵਾਦ ਕਰਕੇ ਚਲੇ ਗਏ ਤੇ ਹੁਣ ਨਵੀਂ ਭਰਤੀ ਦੀ ਪ੍ਰਕਿਰਿਆ ਸ਼ੁਰੂ ਹੋ ਗਈ।
ਜੀ। ਹੂੰ, ਹੂੰ।
ਉਹ ਕਿੰਨੀ ਪ੍ਰਵਾਨ ਵੋਟ ਦੀ ਰਾਜਨੀਤੀ ਦੇ ਹਵਾਲੇ ਨਾਲ ਕਿਵੇਂ ਪ੍ਰਵਾਨ ਚੜ੍ਹਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਹੂੰ, ਹੂੰ। ਜੀ।
ਪੰਥਕ ਧਿਰਾਂ ਇਸ ਨੂੰ ਕਿਵੇਂ ਪ੍ਰਵਾਨ ਲੈਂਦੀਆਂ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਹੂੰ, ਹੂੰ, ਹੂੰ।
ਅਕਾਲ ਤਖਤ ਸਾਹਿਬ ਦੇ ਰੁਤਬੇ ਦੀ ਜਿਹੜੀ ਬਹਾਲਤਾ ਸਾਹਮਣੇ ਆ ਰਹੀ ਸੀ, ਉਸ ਨੂੰ ਕਿਵੇਂ ਮੁੜ ਕੇ ਉਸ ਬਹਾਲਤਾ ਨੂੰ ਹੋਰ ਵੱਡਾ ਕਰਦੇ ਨੇ ਜਥੇਦਾਰ ਸਾਹਿਬ, ਇਹ ਨਜ਼ਰ ਉਹਨਾਂ ਤੇ ਵੀ ਰਹੇਗੀ।
ਹੂੰ, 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 ਹੂੰ। ਜੀ, ਜੀ। ਤੁਸੀਂ ਜਿਹੜੇ ਨੁਕਤੇ ਛੋਹੇ ਨੇ ਸ਼ਰਮਾ ਜੀ, ਉਹਨਾਂ ਦੇ ਵਿੱਚ ਉਹ ਤੱਤਸਾਰ ਤੇ ਇਹੀ ਨਿਕਲਦਾ ਵੀ ਜਿਹੜੇ ਦੋ ਹੁਕਮਾਂ ਦੀ ਉਲੰਘਣਾ ਤਾਂ ਪਹਿਲਾਂ ਹੀ ਹੋ ਗਈ, ਜਿਹੜੀ ਕਮੇਟੀ ਬਣਾਈ ਸੀ ਉਹ ਭੰਗ ਹੋ ਗਈ। ਇੱਕ ਤਾਂ ਉਹ, ਇੱਕ ਜਿਹੜਾ ਜਥੇਬੰਦਕ ਢਾਂਚਾ ਕਿਹਾ ਸੀ ਤੇ ਤੁਸੀਂ ਕਿਹਾ ਕਿ ਸ਼ੁਰੂਆਤ ਹੀ ਇੱਥੋਂ ਕੀਤੀ ਸੀ ਕਿ ਪ੍ਰਧਾਨਗੀ ਦਾ ਉਦੋਂ ਤਾਂ ਅਸਤੀਫਾ ਦੇ ਦਿੱਤਾ ਤੇ ਬਾਕੀ ਕਿੱਥੇ ਗਏ?